ਖੇੜੀ ਵਾਲੇ ਸਾਧ ਦੀ ਗੱਲ ਮੈਂ ਦੱਸਦਾਗਾ ਸੱਚ ਕੀ ਆ। ਕਿੰਨਾ ਸੌਖਾ ਸੰਨਿਆਸੀ ਜੀਵਨ ਇੱਕ ਜਿਉਂ ਰਿਹਾ ਸੀਗਾ, ਫੀਮ ਖਾਂਦਾ ਸੀਗਾ, ਮਜ਼ੇ ਦੇ ਨਾਲ ਆਸ਼ਰਮ ਦੇ ਵਿੱਚ ਜਿਉਂਦਾ ਸੀਗਾ, ਕਿਸੇ ਚੀਜ਼ ਦੀ ਜ਼ਰੂਰਤ ਨਹੀਂ ਸੀਗੀ। ਸਾਰੀ ਉਮਰ ਨਜ਼ਾਰੇ ਨਾਲ ਉਹ ਕੱਢ ਸਕਦਾ ਸੀਗਾ। ਔਰਤ ਦੇ ਚੱਕਰ 'ਚ ਪਿਆ, ਵਿਆਹ ਕਰਾਉਣਾ ਜੀ ਮੈਂ, ਗ੍ਰਹਿਸਤੀ ਜੀਵਨ। ਜਿਹੜੇ ਸਾਧ ਹੁੰਦੇ ਆ ਨਾ, ਅਸਲ ਸਾਧ, ਉਹ ਸਮਝਦੇ ਹੁੰਦੇ ਆ ਕਿ ਇਕੱਲੇ ਆਏ ਇਕੱਲੇ ਜਾਣਾਗਾ, ਕਿਸੇ ਤੇ ਨਿਰਭਰ ਨਹੀਂ ਹੋਣਾਗਾ। ਪਰ ਇਹਨੇ ਕਹਿ ਲਓ ਗ੍ਰਹਿਸਤੀ ਜੀਵਨ ਨੂੰ ਚੁਣਿਆ, ਤਾਂ ਉਹਦਾ ਰਿਜ਼ਲਟ ਤੁਸੀਂ ਦੇਖੋ ਤੁਹਾਡੇ ਸਾਹਮਣੇ। ਹੁਣ ਇਹ ਦੋਵੇਂ ਤਸਵੀਰਾਂ ਤੁਹਾਨੂੰ ਦਿਖਦੀਆਂ ਹੋਣਗੀਆਂ, ਕਿੱਥੋਂ ਕੀ ਹਾਲਾਤ ਹੋ ਗਏ। ਦਿਮਾਗ ਦਾ ਬੰਦੇ ਦਾ ਪੀਸ ਚਲਾ ਗਿਆ, ਸ਼ਾਂਤੀ ਚਲੀ ਗਈ, ਕਲੇਸ਼ ਦੇ ਵਿੱਚ, ਲੜਾਈਆਂ ਦੇ ਵਿੱਚ, ਪੁਲਿਸ ਕਚਹਿਰੀਆਂ ਦੇ ਵਿੱਚ। ਕਿੱਥੋਂ ਕਿੰਨਾ ਵਧੀਆ ਚੱਲਦਾ ਜੀਵਨ ਨਰਕ ਬਣਾ ਲਿਆ। ਜ਼ਰੂਰੀ ਨਹੀਂ ਕਿ ਔਰਤ ਹਰ ਇੱਕ ਦੇ ਜੀਵਨ ਦੇ ਵਿੱਚ ਖੁਸ਼ੀਆਂ ਲੈ ਕੇ ਆਵੇ, ਕੁਝ ਔਰਤਾਂ ਇਸ ਤਰ੍ਹਾਂ ਦੀਆਂ ਵੀ ਹੁੰਦੀਆਂ ਏ। ਓਸ਼ੋ ਦਾ ਸਾਰਾ ਆਸ਼ਰਮ ਵੀ, ਸਭ ਸੰਪਤੀ ਵੀ ਇੱਕ ਔਰਤ ਦੇ ਕਰਕੇ, ਮਹਾਭਾਰਤ ਵਰਗੇ ਯੁੱਧ ਇੱਕ ਔਰਤ ਦੇ ਕਰਕੇ ਹੋਏ। ਤਾਂ ਜਦੋਂ ਤੁਸੀਂ ਇੱਕ ਸਾਧ, ਇੱਕ ਧਿਆਨ, ਇੱਕ ਯੋਗ ਵਾਲੀ ਜ਼ਿੰਦਗੀ ਜਿਉਣਾ ਚਾਹੁੰਦੇ ਆ, ਤਾਂ ਇਹ ਚੀਜ਼ਾਂ ਤੋਂ ਦੂਰ ਰਹਿਣ ਦੇ ਵਿੱਚ ਫਾਇਦਾ ਹੁੰਦਾ ਗਾ। ਦੇਖੋ, ਇੱਕ ਪਰਸਨਲ ਜ਼ਿੰਦਗੀ ਦੇ ਕਿਵੇਂ ਡੱਕਰੇ ਡੱਕਰੇ ਕਰ ਦਿੱਤੇ। ਸਮਝ ਗਏ ਹੋਵੋਗੇ ਤੁਸੀਂ ਮੈਂ ਕੀ ਕਹਿਣਾ ਚਾਹੁੰਦਾ ਗਾ ਕਿ ਖੇੜੀ ਵਾਲੇ ਸਾਧ ਨੇ ਕਿੱਡੀ ਵੱਡੀ ਗਲਤੀ ਕੀਤੀ ਵਿਆਹ ਵਾਲੇ ਚੱਕਰ ਦੇ ਵਿੱਚ ਪੈ ਕੇ। ਚੰਗਾ ਭਲਾ ਇੰਨਾ ਸੋਹਣਾ ਜੀਵਨ ਜਿਉਂ ਰਿਹਾ ਸੀਗਾ, ਉਹ ਆਪਣੇ ਜੀਵਨ ਤੋਂ ਖੁਸ਼ ਨਹੀਂ ਸੀ। ਸੰਨਿਆਸੀ ਜੀਵਨ ਦਾ ਢੋਂਗ ਕਰਦਾ ਸੀਗਾ, ਪਰ ਅੰਦਰੋਂ ਅੰਦਰ ਹੀ ਉਹਨੂੰ ਇੱਕ ਔਰਤ ਚਾਹੀਦੀ ਸੀ, ਔਰਤ ਦੀ ਭੁੱਖ ਸੀ, ਗ੍ਰਹਿਸਤੀ ਜੀਵਨ ਜਿਉਣਾ ਚਾਹੁੰਦਾ ਸੀਗਾ। ਤਾਂ ਗ੍ਰਹਿਸਤੀ ਜੀਵਨ ਮਿਲਿਆ ਤਾਂ ਉਹਦਾ ਰਿਜ਼ਲਟ ਦੇਖੋ ਕੀ ਆ। ਚਾਹੇ ਤੁਸੀਂ ਸਾਧ ਆ, ਚਾਹੇ ਤੁਸੀਂ ਮੰਤਰੀ ਆ, ਚਾਹੇ ਤੁਸੀਂ ਕੁਛ ਵੀ ਆ, ਪਰ ਤੁਹਾਡੀ ਪਰਸਨਲ ਜ਼ਿੰਦਗੀ ਨੂੰ ਔਰਤ ਇੱਕ ਉਧੇੜ ਕੇ ਰੱਖ ਸਕਦੀ ਆ। ਆਹ ਤੁਹਾਡੇ ਸਾਹਮਣੇ ਉਦਾਹਰਣ ਆ, ਦੇਖੋ ਤੁਸੀਂ। ਠੀਕ ਹੈ ਜੀ, ਆਪਾਂ ਮਿਲਦੇ ਨੈਕਸਟ ਵੀਡੀਓ ਵਿੱਚ। ਤੁਸੀਂ ਦੇਖ ਰਹੇ ਆ ਪ੍ਰੋਜੈਕਟ ਵਿਜ਼ਡਮ।